ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਉਮੀਦ ਦੇ ਨਾਲ। ਤੁਹਾਨੂੰ ਯਾਦ ਹੋਣਾ ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਸੋ ਦਿੱਲੀ ਅੰਦੋਲਨ ਉਦੋਂ ਚੱਲਦਾ ਸੀਗਾ ਕਿ ਪਹਿਲਾਂ ਪੰਜਾਬ ਦੇ ਵਿੱਚ ਧਰਨੇ ਲਾਏ ਕਿਸਾਨ ਯੂਨੀਅਨ ਨੇ ਤੇ ਉਸ ਤੋਂ ਬਾਅਦ ਫਿਰ ਦਿੱਲੀ ਨੂੰ ਕੂਚ ਕੀਤਾ ਸੀਗਾ। Punjab police ਨੇ ਕਿਸੇ ਵੀ ਯੂਨੀਅਨ ਦੇ ਲੀਡਰ ਨੂੰ ਹੱਥ ਤੱਕ ਨਹੀਂ ਲਾਇਆ ਸੀ, ਨਾ ਹੀ ਜਿਹੜੇ ਲੋਕ ਨਾਲ ਜਾਂਦੇ ਸੀਗੇ ਉਹਨਾਂ ਦੇ ਹੱਥ ਲਾਏ ਸੀ। ਇੱਥੋਂ ਤੱਕ ਕਿ ਲੋਕ ਇੱਕ ਦੋ ਮਹੀਨੇ ਕੈਪਟਨ ਅਮਰਿੰਦਰ ਸਿੰਘ ਦੀ ਕੋਠੀ ਦੇ ਅੱਗੇ ਵੀ ਬੈਠੇ ਰਹੇ ਸੀਗੇ ਉੱਥੇ ਧਰਨਾ ਲਾ ਕੇ, ਉੱਥੇ ਤੱਕ ਵੀ ਲਾਠੀ ਚਾਰਜ ਨਹੀਂ ਹੋਇਆ ਸੀਗਾ। ਪਰ ਅੱਜ ਪੰਜਾਬ ਦੇ ਵਿੱਚ sangrur ਨੂੰ ਕਿਸਾਨ ਯੂਨੀਅਨਾਂ ਵੀ ਵੱਧ ਰਹੀਆਂ ਸੀ, ਬਹੁਤ ਸਾਰੀਆਂ ਯੂਨੀਅਨਾਂ ਸੀਗੀਆਂ, ਸਿੱਧੂਪੁਰ, ਭਾਰਤੀ ਕਿਸਾਨ ਯੂਨੀਅਨ ਆਜ਼ਾਦ, ਹੋਰ ਬਹੁਤ ਸਾਰੇ ਭਾਰਤੀ ਕਿਸਾਨ ਯੂਨੀਅਨ ਪੰਜਾਬ, ਬਹੁਤ ਸਾਰੀਆਂ ਯੂਨੀਅਨਾਂ ਸੀਗੀਆਂ, ਆਮ ਲੋਕ ਵੀ ਸੀਗੇ, ਹੋਰ ਜਥੇਬੰਦੀਆਂ ਵੀ ਸੀਗੀਆਂ। ਉਹਨਾਂ ਦੇ ਉੱਪਰ ਅੱਜ sangrur ਦੇ ਵਿੱਚ ਲਾਠੀ ਚਾਰਜ ਹੋਇਆ ਹੈਗਾ। ਲਾਠੀ ਚਾਰਜ ਬੁਰੇ ਤਰੀਕੇ ਦੇ ਨਾਲ ਲੋਕ ਕੁੱਟੇ ਗਏ ਨੇ। sangrur ਦੇ ਵਿੱਚ ਵੀ ਲਾਠੀ ਚਾਰਜ ਹੋਇਆ, ਹੋਰ ਚਾਰੇ ਪਾਸੇ ਹੋਰ ਵੀ ਬਹੁਤ ਜਗ੍ਹਾ ਦੇ ਉੱਪਰ ਲਾਠੀ ਚਾਰਜ ਜਿਹੜਾ ਕੀਤਾ ਗਿਆ ਪੰਜਾਬ ਦੀ ਸਰਕਾਰ ਵੱਲੋਂ। ਆਮ ਲੋਕਾਂ ਦੀ ਸਰਕਾਰ ਜਿਹਨੂੰ ਕਹਿੰਦੇ ਸੀਗੇ ਵੀ ਆਮ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਸੋ ਉਹਦੇ ਵੱਲੋਂ ਜਿਹੜਾ ਪੰਜਾਬ ਦੇ ਲੋਕਾਂ ਉੱਪਰ ਲਾਠੀ ਚਾਰਜ ਕੀਤਾ ਗਿਆ। ਹੁਣ ਗੱਲਬਾਤ ਇਹ ਹੈ ਕਿ ਆਉਣ ਵਾਲੀ 13 ਫਰਵਰੀ ਨੂੰ ਪੰਜਾਬ ਦੇ ਲੋਕਾਂ ਨੇ ਜਾਣਾ ਹੈਗਾ ਦਿੱਲੀ, ਦਿੱਲੀ ਨੂੰ ਕੂਚ ਕਰਨਾ ਹੈ ਪੰਜਾਬ ਦੀਆਂ ਕਿਸਾਨ ਯੂਨੀਅਨਾਂ ਨੇ। ਕੀ ਤੁਹਾਨੂੰ ਲੱਗਦਾ ਹੈ, ਸੱਚੋ ਸੱਚ ਜਵਾਬ ਦਿਓ, ਕਿ ਤੁਹਾਨੂੰ ਲੱਗਦਾ ਕਿ ਤੁਹਾਨੂੰ Bhagwant Mann ਪੰਜਾਬ ਦੇ ਬਾਰਡਰਾਂ ਤੋਂ ਟੱਪਣ ਦੇ ਦੂਗਾ? ਕੈਪਟਨ ਅਮਰਿੰਦਰ ਸਿੰਘ ਨੇ ਤਾਂ ਤੁਹਾਨੂੰ ਲੰਘਣ ਦੇਤਾ ਸੀਗਾ ਕਾਂਗਰਸ ਦੀ ਸਰਕਾਰ ਵੇਲੇ, ਤੁਸੀਂ ਲੰਘ ਗਏ ਸੀਗੇ, ਬੈਰੀਕੇਡ ਖੁੱਲ੍ਹੇ ਸੀ, ਉਹ ਹਰਿਆਣੇ ਵਾਲਿਆਂ ਨੇ ਰੋਕੇ ਸੀ, Punjab police ਨੇ ਕਿਸੇ ਦੇ ਹੱਥ ਨਹੀਂ ਲਾਇਆ ਸੀ। ਅੱਜ ਵੀ ਰਿਕਾਰਡ ਹੈ, ਉਸ ਟਾਈਮ Punjab police ਇੱਕ ਪਾਸੇ ਸੀਗੀ। ਪਰ ਸਵਾਲ ਇਹ ਉੱਠਦਾ ਹੈ ਕਿ ਹੁਣ ਘਿਓ ਖਿਚੜੀ ਵਾਂਗੂ ਕੇਂਦਰ ਸਰਕਾਰ ਦੇ ਨਾਲ ਚੱਲਣ ਵਾਲੀ ਪੰਜਾਬ ਸਰਕਾਰ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਦਿੱਲੀ ਜਾਣ ਦੇ ਦੂ? ਕੀ ਤੁਸੀਂ ਦਿੱਲੀ ਨੂੰ ਲੰਘ ਜਾਓਗੇ? ਕਿ ਤੁਸੀਂ ਦਿੱਲੀ ਜਾ ਸਕੋਗੇ? ਕੀ ਇਹ ਇੰਨੀ ਗਰੰਟੀ ਹੈਗੀ ਹੈ ਕਿ ਪੰਜਾਬ ਸਰਕਾਰ ਪੰਜਾਬ ਦੇ ਬਾਰਡਰਾਂ ਦੇ ਉੱਪਰ, ਹਰਿਆਣੇ ਵਾਲਿਆਂ ਨੇ ਤਾਂ ਚਲੋ ਲਾਉਣੀ ਲਾਉਣੇ ਨੇ, ਉਹ ਤਾਂ ਕੁਛ ਕਹਿ ਨਹੀਂ ਸਕਦੇ, ਕਿ ਪੰਜਾਬ ਸਰਕਾਰ ਵੀ ਬੈਰੀਕੇਡ ਨਹੀਂ ਲਾਊਗੀ, ਪੰਜਾਬ ਸਰਕਾਰ ਵੀ ਨਹੀਂ ਰੋਕੂਗੀ? ਅੱਜ ਜਿਵੇਂ ਕਿਸਾਨ ਲੀਡਰਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ, ਹੋਰ ਜਥੇਬੰਦੀਆਂ ਦੇ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ, ਬਹੁਤ ਸਾਰੇ ਲੋਕਾਂ ਨੂੰ ਜਿਹੜਾ ਪਹਿਲਾਂ ਗ੍ਰਿਫਤਾਰ ਕਰ ਲਿਆ ਗਿਆ, ਮੀਡੀਆ ਦੇ ਕੈਮਰੇ ਤੱਕ ਖੋਹ ਲਏ ਗਏ, ਮੀਡੀਆ ਦੇ ਫੋਨ ਤੱਕ ਖੋਹ ਲਏ ਗਏ, ਪੱਤਰਕਾਰਾਂ ਨੂੰ ਨਜ਼ਰਬੰਦ ਕਰ ਲਿਆ ਗਿਆ ਜਿਹੜੇ ਸਰਕਾਰ ਪੱਖੀ ਨਹੀਂ ਚੱਲਦੇ ਹੈਗੇ, ਜਿਹੜੇ ਸਰਕਾਰ ਦੇ ਜਿਹੜੀ ਉਲਟ, ਕਈ ਵਾਰ ਆਪਾਂ ਕਹਿ ਦਿੰਦੇ, ਜਿਵੇਂ ਕਹਿੰਦੇ ਹੁੰਦੇ ਨੇ ਵੀ ਸਰਕਾਰ ਦੇ ਉਲਟ ਖਬਰ ਲਾਤੀ, ਵਿਰੋਧੀ ਖਬਰ ਲਾਤੀ, ਕਈ ਵਾਰ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਗਿਆ। ਬਹੁਤ ਕੁਛ ਹੋਇਆ ਹੈਗਾ ਅੱਜ sangrur ਦੇ ਵਿੱਚ। ਅੱਜ sangrur, ਮੈਂ ਕਹਿੰਦਾ ਕਿ 3 ਫਰਵਰੀ ਦਾ sangrur ਦੇ ਲਈ ਕਾਲਾ ਦਿਨ ਸੀ। ਪਰ ਉੱਥੇ ਹੀ ਕਿਸਾਨ ਲੀਡਰਾਂ ਨੂੰ ਇਹ ਚੀਜ਼ ਸੋਚਣੀ ਜ਼ਰੂਰ ਚਾਹੀਦੀ ਹੈ ਕਿ ਜਦੋਂ ਦਿੱਲੀ ਵੱਲ ਨੂੰ ਜਾਣਾ ਹੈਗਾ ਤਾਂ ਕਿੰਨੀ ਕੁ ਤਿਆਰੀ ਜਿਹੜੀ ਉਹਨਾਂ ਦੀ ਹੋਣੀ ਚਾਹੀਦੀ ਹੈ ਕਿ ਪੰਜਾਬ ਸਰਕਾਰ ਉਹਨਾਂ ਦੇ ਰਸਤੇ ਦੇ ਵਿੱਚ ਕੋਈ ਰੋੜਾ ਲਾਊਗੀ, ਅੜਿੱਕਾ ਬਣੂ ਪੰਜਾਬ ਸਰਕਾਰ, ਜਾਂ ਫਿਰ ਸ਼ਾਂਤੀ ਦੇ ਨਾਲ ਉਹਨਾਂ ਨੂੰ ਪੰਜਾਬ 'ਚੋਂ ਲੰਘਣ ਦਿੱਤਾ ਜਾਊਗਾ ਤੇ ਤਾਂ ਜੋ ਦਿੱਲੀ ਜਾਣ, ਆਪਣਾ protest ਕਰਨ। ਇੱਥੇ ਇੱਕ ਵੱਡਾ ਸਵਾਲੀਆ ਨਿਸ਼ਾਨ ਸ਼ੁਰੂ ਹੁੰਦਾ ਹੈਗਾ ਤੇ ਖੜ੍ਹਾ ਹੋ ਜਾਂਦਾ ਇੱਕ ਇਹ ਸਵਾਲੀਆ ਨਿਸ਼ਾਨ ਕਿ ਜਿਵੇਂ ਅੱਜ sangrur ਦੇ ਵਿੱਚ ਹੋਇਆ ਹੈਗਾ, ਲਾਠੀ ਚਾਰਜ ਹੋ ਗਿਆ, ਲੋਕ ਬੁਰੇ ਤਰੀਕੇ ਨਾਲ ਕੁੱਟੇ ਗਏ ਨੇ, ਕਿ ਉਹਨਾਂ ਲੋਕਾਂ ਦਾ ਕਸੂਰ ਕੀ ਸੀ?
ਕੀ ਜਿਹੜਾ ਉਹਨਾਂ ਨੇ ਬਾਹਲੇ ਵੱਡੇ, ਮੈਂ ਕਹਿੰਦਾ ਕਿ ਕੋਈ ਹੁੱਲੜਬਾਜੀ ਕਰਤੀ, ਕੋਈ ਕਿਸੇ ਘਟਨਾ ਨੂੰ ਅੰਜਾਮ ਦਿੱਤਾ ਸੀ ਤਾਂ ਉਹਨਾਂ ਦੇ ਉੱਪਰ ਲਾਠੀ ਚਾਰਜ ਹੋਇਆ, ਬਜ਼ੁਰਗ ਕੁੱਟੇ ਗਏ। ਬੜੀਆਂ ਗੱਲਾਂ ਬਾਤਾਂ ਜਿਹੜੀਆਂ ਸਾਡੇ ਸਾਹਮਣੇ ਆਉਣ ਵਾਲੀਆਂ ਨੇ। ਪਰ ਗੱਲਬਾਤ ਇਹ ਹੈ ਕਿ 13 ਫਰਵਰੀ ਦਾ ਜਿਹੜਾ ਕਿਸਾਨਾਂ ਦਾ ਸੰਘਰਸ਼ ਹੈ ਦਿੱਲੀ ਜਾਣ ਦਾ, ਕਿ ਉਹ ਕਿੰਨਾ ਕੁ ਉਹ ਕਾਮਯਾਬ ਹੋ ਸਕੂਗਾ, ਕਿੰਨਾ ਕੁ ਸੰਘਰਸ਼ ਨੂੰ ਬੂਰ ਪਊਗਾ, ਕਿ ਪੰਜਾਬ ਸਰਕਾਰ ਉਸਦੇ ਰਾਹ ਦੇ ਜਿਹੜੀ ਕੇਂਦਰ ਦੇ ਨਾਲ ਘਿਓ ਖਿਚੜੀ ਵਾਂਗ ਇਸ ਟਾਈਮ ਆਪਾਂ ਸਾਰੇ ਕਹਿੰਦੇ ਨੇ ਕਿ ਚੱਲ ਰਹੀ ਹੈਗੀ, ਕਿ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਉਸ ਦੇ ਵਿੱਚ ਕੋਈ ਅੜਿੱਕਾ ਨਹੀਂ ਬਣੂਗੀ, ਕੋਈ ਰੋੜਾ ਨਹੀਂ ਬਣੂਗੀ। ਤੇ ਦੇਖਾਂਗੇ ਉਹਨਾਂ ਚੀਜ਼ਾਂ ਦੇ ਵੀ ਤੁਹਾਨੂੰ ਬਹੁਤ ਜਲਦੀ ਜਿਹੜਾ ਦਿਖਾਵਾਂਗੇ ਕਿ ਜਿਹੜੇ ਬਾਰਡਰਾਂ ਤੋਂ ਕਿਸਾਨ ਦਿੱਲੀ ਨੂੰ ਗਏ ਸੀਗੇ, ਉਹਨਾਂ ਬਾਰਡਰਾਂ ਦਾ ਜਿਹੜਾ ਆਉਣ ਵਾਲੀ 12 13 ਫਰਵਰੀ ਨੂੰ ਕੀ ਹਾਲ ਹੋਣ ਵਾਲਾ ਹੈਗਾ ਤੇ ਸਰਕਾਰ ਜਿਹੜੀ ਉਹ ਕੀ ਕਰਦੀ ਹੈਗੀ। ਸੋ ਮਿਲਦੇ ਹਾਂ ਜਲਦੀ ਇੱਕ ਹੋਰ ਕਿਸੇ ਤਾਜ਼ਾ ਅਪਡੇਟ ਦੇ ਨਾਲ। ਸੋ ਜੁੜੇ ਰਹੋ ਪੇਜ ਦੇ ਨਾਲ, ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ।